ਜਲੰਧਰ ਰੋਡ ਤੇ ਸਥਿਤ ਪਿੰਡ ਧੁਆਂਖੇ ਵਿੱਚ ਗੱਦਿਆਂ ਦੀ ਫੈਕਟਰੀ ਨੂੰ ਅੱਜ ਸਵੇਰੇ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨ ਦਾ ਭਾਵੇਂ ਹਾਲੇ ਤੱਕ ਪਤਾ ਨਹੀਂ ਲੱਗਿਆ, ਪਰ ਅੱਗ ਇੰਨੀ ਕੁ ਭਿਆਨਕ ਸੀ ਕਿ ਉਸਨੇ ਪੂਰੀ ਫੈਕਟਰੀ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਚਾਰੇ ਪਾਸੇ ਕਾਲਾ ਧੂੰਆਂ ਫੈਲ ਗਿਆ ਤੇ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਤੇ ਅੱਗ ਨੂੰ ਬੁਝਾਉਣ ਦੇ ਲਈ ਯਤਨ ਕਰਨ ਲੱਗੀਆਂ। ਘਟਨਾ ਦੌਰਾਨ ਅਜੇ ਤੱਕ ਕਿਸੇ ਵੀ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ, ਪਰ ਫੈਕਟਰੀ ਅੱਗ ਦੀ ਲਪੇਟ ਦੇ ਵਿੱਚ ਆਉਣ ਕਾਰਨ ਸੜ ਕੇ ਰਾਖ ਹੋ ਗਈ ਹੈ।
ਇਹ ਕਿਸ ਤਰ੍ਹਾਂ ਲੱਗੀ ਅੱਗ ਤੇ ਕੀ ਹੋਇਆ ਹੈ ਸਾਰਾ?
ਵੈਸੇ ਮੈਂ ਘਰ ਦੇ ਬਾਹਰ ਬਾਹਰ ਉੱਲੇ ਪਾਸੇ ਖੜਾ ਸੀਗਾ ਤੇ ਉੱਪਰੋਂ ਬਲਾਸਟ ਹੋਇਆ ਬਹੁਤ ਜ਼ਿਆਦਾ ਹੈ ਤੇ ਨਾਲ ਹੀ ਕਾਲਾ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈ ਸਰ ਬਲਾਸਟ?
ਇਹ ਸਾਢੇ ਅੱਠ ਦੀ ਗੱਲ ਹੈ ਇਹ।
ਅੱਛਾ, ਸਵੇਰੇ।
ਹਾਂਜੀ, ਸਾਢੇ ਅੱਠ ਦੀ ਗੱਲ ਹੈ।
ਸਾਢੇ ਕੁ ਅੱਠ ਬਲਾਸਟ ਹੋਇਆ ਤਾਂ ਉਸ ਤੋਂ ਬਾਅਦ ਫਿਰ,
ਤੇ ਨਾਲ ਹੀ ਮੈਂ ਦੇਖਦਾ ਸੀਗਾ, ਦੇਖਦਾ ਦੇਖਦਾ ਮੈਂ ਦੇਖਿਆ ਲੇਬਰ ਬਾਹਰ ਨੂੰ ਦੌੜੀ ਆਉਂਦੀ ਸੀ। ਫਿਰ ਮੈਂ ਮੁੰਡੇ ਨੂੰ ਫੋਨ ਮਾਰਿਆ, ਅੱਗੇ ਆਣ ਕੇ ਫਿਰ ਅਸੀਂ ਆਏ ਆ ਤੇ ਨਾਲੇ ਅਸੀਂ ਹੈਲਪ ਵੀ ਕਰਾਈ ਇਹਨਾਂ ਦੀ, ਸਮਾਨ ਸਮੂਨ ਕਢਾਇਆ ਨਾਲ ਬਾਹਰ ਉਹਦਾ।
ਕੋਈ ਬੰਦਾ ਤਾਂ ਨਹੀਂ ਅੰਦਰ?
ਵੀ ਇਸ ਟਾਈਮ ਸਾਨੂੰ ਨਹੀਂ ਕਹਿ ਸਕਦੇ ਕੁਝ ਬੰਦਾ ਹੈ ਜਾਂ ਨਹੀਂ ਹੈ, ਇਹਦੇ ਬਾਰੇ ਨਹੀਂ ਕੁਝ ਨੌਲੇਜ ਹੈ।
ਕਿਉਂਕਿ ਅਜੇ ਤੱਕ ਜਿੰਨਾ ਟਾਈਮ ਸਮਾਨ ਪਤਾ ਨਹੀਂ ਨਾ ਲੱਗਦਾ ਕੋਈ ਵੀ ਚੀਜ਼ ਦਾ, ਫਿਰ ਬੰਦੇ
ਅੱਛਾ, ਕਰਦੇ ਸੀ।
ਜਿਹੜੀ ਸਵੇਰ ਦੀ ਸਾਢੇ ਅੱਠ ਦੀ ਆ ਸ਼ਿਫਟ ਹੁੰਦੀ ਆ ਬੰਦਾ।
ਦਾ ਨਹੀਂ। ਦਸ
ਹਾਂ ਹਾਂਜੀ, ਆਏ ਸੀਗੇ ਬੰਦੇ, ਦੌੜਦੇ ਸੀ ਬਾਹਰ, ਦੇਖੇ ਆ ਸਾਰੇ।
ਹਾਂਜੀ, ਬੰਦੇ ਬਾਹਰ ਚਲੇ ਗਏ ਸੀ ਉਦੋਂ।
ਸਾਰੇ ਨਿਕਲ ਚੁੱਕੇ ਆ ਜਾਂ ਅੰਦਰ ਵੀ ਹੈਗੇ ਆ?
ਹਾਂਜੀ, ਨਿਕਲ ਚੁੱਕੇ ਬੰਦੇ, ਨਿਕਲੇ ਆ।
ਨਹੀਂ, ਨਿਕਲ ਚੁੱਕੇ, ਪਹਿਲਾਂ ਹੀ ਨਿਕਲ ਗਏ ਸੀ ਜਦੋਂ ਬਲਾਸਟ ਹੋਇਆ ਨਾ, ਉਦੋਂ ਨਿਕਲ
ਕੁਆਟਰ ਵਾਲੇ ਵੀ ਆ ਗਏ ਸੀ ਬਾਹਰ, ਦੌੜ ਗਏ ਸੀ ਕੁਆਟਰ ਵਾਲੇ ਵੀ।
ਕਿੰਨਾ ਕੁ ਇੱਥੇ ਕੰਮ ਕਰਦੇ ਲੇਬਰ ਕਰਨੀ?
ਪਹਿਲਾਂ ਹੀ ਚਲੇ ਗਏ।
ਅ, ਬਾਕੀ ਤੇ ਬਹੁਤ ਸਾਢੇ ਕੁ ਦਸ ਜ਼ਿਆਦਾ ਆਉਂਦੀ ਲੇਬਰ,
ਲੇਬਰ ਤਾਂ ਬਹੁਤ ਜਣੇ ਆ। ਹਾਂਜੀ, ਸਵੇਰ ਨੂੰ ਆਉਂਦੀ ਸਾਢੇ ਦਸ, ਸਾਢੇ ਦਸ।
ਸਾਢੇ ਕੁ ਦਸ, ਦਸ, ਸਾਢੇ ਦਸ ਲੇਬਰ ਜ਼ਿਆਦਾ ਆਉਂਦੀ ਹੈ।
ਦੱਸੋ ਮੈਡਮ, ਕੀ ਨਾਂ ਜੀ? ਕੀ ਹੋਇਆ?
ਇਹ ਜਦੋਂ ਕੰਮ ਤੋਂ ਆ- ਕੰਮ ਤੇ ਆਏ ਆ ਸਵਾ ਕੁ ਅੱਠ ਵਜੇ, ਉਦੋਂ ਪਟਾਕਾ ਪਿਆ ਵਾ।
ਅੱਛਾ ਜੀ, ਤੁਸੀਂ ਅੰਦਰ ਹੀ ਸੀ ਫੈਕਟਰੀ ਦੇ?
ਤੇ ਯਕਦਮ। ਹਾਂਜੀ, ਅਸੀਂ ਬਾਹਰ ਭੱਜ ਕੇ ਆ ਗਏ।
ਅੱਛਾ ਜੀ, ਕਿੰਨੇ ਕੁ ਜਾਣੇ ਸੀ ਅੰਦਰ?
ਬਹੁਤ ਜ਼ਿਆਦੀ ਲੇਬਰ ਸੀ ਸਾਰੀ, ਪਾ- ਬਾਹਰ ਭੱਜ ਕੇ ਆ ਗਏ।
ਅੱਛਾ ਜੀ।
ਕੋਈ ਅੰਦਰ ਰਹਿ ਤਾਂ ਨਹੀਂ ਗਿਆ?
ਹੈਗਾ ਮੁੰਡਾ ਰਹਿ ਗਿਆ ਇੱਕ, ਮੁੰਡਾ ਨਹੀਂ ਨਿਕਲਿਆ, ਸਿਕਿਉਰਿਟੀ ਗਾਰਡ ਦਾ ਵਾ।
ਉੱਪਰਲੇ ਫਲੋਰ ਤੇ ਸੀ?
ਹਾਂਜੀ।
ਉਹ ਲੱਭਾ ਨਹੀਂ ਉਹ?
ਨਹੀਂ ਲੱਭਾ ਨਿਗਾ।
ਹਾਂਜੀ,
ਤੇ ਬੇਟਾ ਵੀ ਤੁਹਾਡਾ ਇੱਥੇ ਹੀ ਹੈ?
ਇੱਥੇ ਜੀ ਦਸ ਕੁ ਦਿਨ ਹੋ ਗਏ।
ਅੱਛਾ ਜੀ।
ਕਿੰਨੇ ਦਿਨ ਹੋ ਗਏ ਲੱਗੇ ਨੂੰ?
ਦਸ ਕੁ ਦਿਨ ਹੋ ਗਏ।
ਸਿਕਿਉਰਿਟੀ ਗਾਰਡ ਚ?
ਨਹੀਂ ਨਹੀਂ, ਲੇਬਰ ਚ ਹੀ।
ਲੇਬਰ ਚ?
ਤੇ ਜਿੰਨੀਆਂ ਵੀ ਫਾਇਰ ਬ੍ਰਿਗੇਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ, ਤੇ ਇੱਕ ਵਾਰ ਅੱਗ ਬੁਝੂਗੀ ਜੀ, ਉਹ ਤੋਂ ਬਾਅਦ ਫੋਰੈਂਸਿਕ ਟੀਮਸ ਕੰਮ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਉਹ ਤੋਂ ਬਾਅਦ ਇਨਵੈਸਟੀਗੇਟ ਕੀਤੀਆਂ ਜਾਣਗੀਆਂ।
ਸਰ, ਕਿੰਨੀਆਂ ਫਾਰਵਰਡ ਆ ਚੁੱਕੀਆਂ ਹੁਣ ਤੱਕ?
ਹੁਣ ਤਿੰਨ ਗੱਡੀਆਂ ਜੀ ਇੱਥੇ ਖੜੀਆਂ ਹੈ ਤੇ ਸਾਡਾ ਮਤਲਬ ਜਲੰਧਰ ਵਾਲਿਆਂ ਨਾਲ ਵੀ ਕੰਟੈਕਟ ਹੈ, ਇੱਥੇ ਫਾਇਰ ਆਫੀਸਰ ਵੀ ਆਏ ਹੋਏ ਹੈ ਤੇ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ ਹੋਏ ਹੈ, ਤੇ ਜਿੰਨਾ ਵੀ ਮੈਕਸਿਮਮ ਰਿਸੋਰਸਸ ਅਸੀਂ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ
ਸਰ, ਆਰਮੀ ਵੀ ਅਹ, ਕੀਤੀ ਕਾਲ?
ਹਾਂਜੀ, ਅਸੀਂ ਨੋਟ ਕਰਾਇਆ ਹੋਇਆ ਜੀ, ਮਤਲਬ ਅ, ਅ, ਉਹਨਾਂ ਦੇ ਬੰਦੇ ਆਏ ਹੋਏ ਸੀਗੇ ਸੈਂਟਰਲ ਆਰਮ ਪੁਲਿਸ ਫੋਰਸਸ ਵਾਲੇ ਵੀ, ਤੇ ਬਾਕੀ ਐਸਐਚਓ ਸਦਰ ਇੱਥੇ ਮੌਕੇ ਤੇ, ਐਸਐਚਓ ਸਿਟੀ ਵੀ ਆ ਰਹੇ ਨੇ।